ਸਰਦੀਆਂ ਵਿੱਚ ਖਾਂਸੀ ਜ਼ੁਕਾਮ ਤੋਂ ਬਚਾਓ ਲਈ ਤੁਸੀਂ ਗੁੜ ਦੀਆਂ ਸੇਵੀਆਂ ਨੂੰ ਮੇਰੇ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਗੁੜ ਦੀਆਂ ਤਿੰਨ ਚਾਰ ਭੇਲੀਆਂ ਨੂੰ ਪਾਣੀ ਵਿੱਚ ਗਰਮ ਰੱਖ ਦਿਓ। ਉਸ ਤੋਂ ਬਾਅਦ ਮੈਦੇ ਦੀਆਂ ਸੇਵੀਆਂ ਨੂੰ ਪੰਜ ਸੱਤ ਮਿੰਟਾਂ ਲਈ ਗੈਸ ਤੇ ਪਕਾ ਲਓ। ਥੋੜਾ ਜਿਹਾ ਕਲਰ ਚੇਂਜ ਹੋ ਜੇ ਤਾਂ ਇਹਨਾਂ ਨੂੰ ਬਾਹਰ ਕੱਢ ਲਿਓ। ਫਿਰ ਇੱਕ ਚਮਚ ਦੇਸੀ ਘਿਓ ਦਾ ਪਾ ਕੇ ਚਾਰ ਪੰਜ ਲੌਂਗ ਤੇ ਚਾਰ ਪੰਜ ਇਲਾਇਚੀਆਂ ਨੂੰ ਚੰਗੀ ਤਰ੍ਹਾਂ ਕੁੱਟ ਲਓ ਤੇ ਇਹਦੇ ਵਿੱਚ ਦਸ ਪੰਦਰਾਂ ਸਕਿੰਟਾਂ ਲਈ ਭੁੰਨ ਲਓ। ਉਸ ਤੋਂ ਬਾਅਦ ਥੋੜਾ ਜਿਹਾ ਡਰਾਈ ਫਰੂਟ ਇਹਦੇ ਵਿੱਚ ਪਾ ਦਿਓ। ਤੁਸੀਂ ਇਹਦੇ ਵਿੱਚ ਨਾਰੀਅਲ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਗੁੜ ਦਾ ਪਾਣੀ ਤੁਸੀਂ ਪੂਣੀ ਨਾਲ ਪੁਣ ਕੇ ਇਹਦੇ ਵਿੱਚ ਪਾ ਦਿਓ। ਜਦ ਪਾਣੀ ਉਬਲਣ ਲੱਗ ਜੇ ਤਾਂ ਇਹਦੇ ਵਿੱਚ ਤੁਸੀਂ ਸੇਵੀਆਂ ਨੂੰ ਪਾ ਦਿਓ। ਦਸ ਮਿੰਟਾਂ ਤੱਕ ਸੇਵੀਆਂ ਪਕਾਉਣ ਤੋਂ ਬਾਅਦ ਫਿਰ ਇਹਦੇ ਵਿੱਚ ਤੁਸੀਂ ਇੱਕ ਚਮਚ ਖਸਖਸ ਦਾ ਪਾ ਦਿਓ ਤੇ ਜੇ ਤੁਹਾਨੂੰ ਜ਼ੁਕਾਮ ਦੀ ਜ਼ਿਆਦਾ ਪ੍ਰੋਬਲਮ ਹੈ, ਤੁਸੀਂ ਦੋ ਚਮਚ ਖਸਖਸ ਦੇ ਪਾ ਸਕਦੇ ਹੋ। ਤੇ ਇਹਦੇ ਨਾਲ ਸੇਵੀਆਂ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਮੇਰੇ ਪੇਜ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।